ਸੁਣੋ ਸਾਖੀ ਪੰਜਾਬ ਦੀ, ਉਹ ਪੰਜਾਬ ਜੋ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਪਰ ਜਿੱਥੇ ਇੱਕ ਸਮਾਂ ਐਸਾ ਵੀ ਆਇਆ ਜਦੋਂ ਖੂਨ ਦੀਆਂ ਧਾਰਾਂ ਵਗਣ ਲੱਗੀਆਂ। ਮੁਗਲ ਕਮਜ਼ੋਰ ਹੋ ਰਹੇ ਸਨ, ਅਫਗਾਨ ਹਮਲੇ ਲੋਕਾਂ ਨੂੰ ਲੁੱਟ ਰਹੇ ਸਨ, ਕਿਸਾਨ ਬੇਘਰ, ਗਰੀਬੀ ਅਤੇ ਬੇਇਨਸਾਫੀ ਚਾਰਾਂ ਪਾਸਿਆਂ। ਪਰ ਕਹਿੰਦੇ ਹਨ ਨਾ, ਜਦ ਧਰਤੀ ਰੋਂਦੀ ਹੈ ਤਾਂ ਰੱਬ ਆਪਣੇ ਸ਼ੇਰ ਨੂੰ ਜਨਮ ਦਿੰਦਾ ਹੈ। ਉਹ ਸ਼ੇਰ ਸੀ ਰਣਜੀਤ ਸਿੰਘ। ਸਤਾਰਾਂ ਸੌ ਅੱਸੀ ਦਾ ਸਾਲ ਸੀ। ਗੁਜਰਾਂਵਾਲੇ ਨੇੜੇ ਇੱਕ ਪਿੰਡ ਵਿੱਚ ਇਹ ਬੱਚਾ ਜੰਮਿਆ। ਬਚਪਨ ਤੋਂ ਹੀ ਉਸ ਦੀ ਅੱਖ ਵਿੱਚ ਛੋਟੀ ਬਿਮਾਰੀ ਕਾਰਨ ਨੂਰ ਘੱਟ ਸੀ, ਪਰ ਦਿਲ ਵਿੱਚ ਸ਼ੇਰ ਦੀ ਹਿੰਮਤ ਭਰੀ ਪਈ ਸੀ। ਬਾਰਾਂ ਤੇਰਾਂ ਸਾਲ ਦੀ ਉਮਰ ਵਿੱਚ ਹੀ ਰਣਜੀਤ ਸਿੰਘ ਜੰਗਾਂ ਵਿੱਚ ਲੜਨਾ ਸਿੱਖ ਗਿਆ। ਉਸ ਦੀ ਬੇਧੜਕਤਾ ਦੇ ਕਿੱਸੇ ਲੋਕਾਂ ਵਿੱਚ ਮਸ਼ਹੂਰ ਹੋਣ ਲੱਗੇ। ਜਵਾਨ ਹੋ ਕੇ ਉਹ ਆਪਣੇ ਪਿਓ ਦੀ ਸੁਕਰਚੱਕੀਆ ਮਿਸਲ ਦਾ ਮੁਖੀ ਬਣਿਆ। ਪਰ ਉਸ ਦੀ ਸੋਚ ਛੋਟੀ ਨਹੀਂ ਸੀ। ਉਸ ਨੂੰ ਪਤਾ ਸੀ ਕਿ ਸਿੱਖਾਂ ਦੀਆਂ ਮਿਸਲਾਂ ਜੇਕਰ ਇਕੱਠੀਆਂ ਹੋ ਜਾਣ ਤਾਂ ਕੋਈ ਵੀ ਤਾਕਤ ਪੰਜਾਬ ਨੂੰ ਝੁਕਾ ਨਹੀਂ ਸਕਦੀ। ਅਠਾਰਾਂ ਸੌ ਇੱਕ ਆਇਆ। ਲਾਹੌਰ ਦੀ ਧਰਤੀ ਤੇ ਰਣਜੀਤ ਸਿੰਘ ਨੇ ਤਖਤ ਸੰਭਾਲਿਆ। ਲੋਕਾਂ ਨੇ ਉਸ ਨੂੰ ਮਹਾਰਾਜਾ ਦਾ ਤਾਜ ਪਾਇਆ। ਉਸ ਦਿਨ ਤੋਂ ਪੰਜਾਬ ਨੇ ਆਪਣਾ ਸੋਨੇ ਦਾ ਯੁੱਗ ਵੇਖਣਾ ਸ਼ੁਰੂ ਕੀਤਾ। ਮਹਾਰਾਜਾ ਰਣਜੀਤ ਸਿੰਘ ਨੇ ਕਈ ਵੱਡੇ ਖੇਤਰ ਜਿੱਤੇ। ਅਟਕ ਦਾ ਕਿਲ੍ਹਾ, ਮੁਲਤਾਨ ਦੀ ਧਰਤੀ, ਕਸ਼ਮੀਰ ਦੀ ਵਾਦੀ ਤੇ ਪੇਸ਼ਾਵਰ ਦਾ ਇਲਾਕਾ। ਉਹ ਸਿਰਫ ਫੌਜੀ ਨਹੀਂ, ਇੱਕ ਰਾਜਨੀਤਿਕ ਚਾਲਾਕ ਵੀ ਸੀ। ਉਸ ਦੀ ਫੌਜ ਵਿੱਚ ਸਿੱਖ ਵੀ ਸਨ, ਹਿੰਦੂ ਵੀ, ਮੁਸਲਮਾਨ ਵੀ ਤੇ ਯੂਰਪੀ ਜਰਨੈਲ ਵੀ। ਫਰਾਂਸ ਤੇ ਇਟਲੀ ਦੇ ਜਰਨੈਲ ਉਸ ਦੀ ਫੌਜ ਨੂੰ ਟ੍ਰੇਨਿੰਗ ਦਿੰਦੇ ਸਨ। ਹਰ ਧਰਮ ਦੀ ਇੱਜ਼ਤ ਕੀਤੀ ਜਾਂਦੀ, ਮੰਦਰ ਵੀ ਬਣਦੇ, ਮਸਜਿਦਾਂ ਵੀ ਸੰਭਾਲੀਆਂ ਜਾਂਦੀਆਂ, ਗੁਰਦੁਆਰੇ ਵੀ। ਕਿਸਾਨਾਂ ਨੂੰ ਸੁਰੱਖਿਆ ਮਿਲਦੀ, ਵਪਾਰੀ ਅਮੀਰ ਹੋਣ ਲੱਗੇ। ਹਰਮੰਦਰ ਸਾਹਿਬ ਨੂੰ ਸੋਨੇ ਨਾਲ ਮੜ੍ਹਾਇਆ ਗਿਆ। ਲਾਹੌਰ ਵਿੱਚ ਸ਼ੀਸ਼ ਮਹਿਲ ਬਣਾਇਆ ਗਿਆ। ਉਸ ਦਾ ਕਾਨੂੰਨ ਇਨਸਾਫੀ ਨਾਲ ਭਰਪੂਰ ਸੀ। ਪੰਜਾਬ ਦੇ ਲੋਕ ਕਹਿੰਦੇ, ਜਦ ਤੱਕ ਸ਼ੇਰ-ਏ-ਪੰਜਾਬ ਜਿਉਂਦਾ ਹੈ, ਕੋਈ ਵੀ ਦੁਸ਼ਮਣ ਪੰਜਾਬ ਦੀ ਧਰਤੀ ਨੂੰ ਹੱਥ ਨਹੀਂ ਲਾ ਸਕਦਾ। ਪਰ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਅਠਾਰਾਂ ਸੌ ਉਨਤਾਲੀ ਆਇਆ। ਮਹਾਰਾਜਾ ਰਣਜੀਤ ਸਿੰਘ ਦੁਨੀਆ ਛੱਡ ਗਿਆ। ਤਖਤ ਤੇ ਰਾਣੀਆਂ, ਰਾਜਕੁਮਾਰਾਂ ਅਤੇ ਦਰਬਾਰੀਆਂ ਵਿੱਚ ਸਾਜ਼ਿਸ਼ਾਂ ਸ਼ੁਰੂ ਹੋਈਆਂ। ਕੁਝ ਹੀ ਸਾਲਾਂ ਵਿੱਚ ਕਈ ਰਾਜੇ ਤੇ ਰਾਣੀਆਂ ਮਾਰੇ ਗਏ। ਜਿਸ ਸਾਮਰਾਜ ਨੂੰ ਇੱਕ ਸ਼ੇਰ ਨੇ ਜੋੜਿਆ ਸੀ, ਉਸ ਨੂੰ ਅੰਦਰੂਨੀ ਪੁੱਟ ਨੇ ਟੁੱਟਣਾ ਸ਼ੁਰੂ ਕਰ ਦਿੱਤਾ। ਫੇਰ ਆਈਆਂ ਦੋ ਵੱਡੀਆਂ ਜੰਗਾਂ। ਪਹਿਲੀ ਆਂਗਲੋ ਸਿੱਖ ਜੰਗ ਪੈਂਤਾਲੀ ਛਿਆਲੀ। ਸਿੱਖ ਬੇਹੱਦ ਬਹਾਦਰ ਲੜੇ, ਪਰ ਅੰਦਰੂਨੀ ਗੱਦਾਰੀ ਕਾਰਨ ਹਾਰ ਹੋਈ। ਦੂਜੀ ਆਂਗਲੋ ਸਿੱਖ ਜੰਗ ਅਠਤਾਲੀ ਉਣੰਜਾ ਮੁਲਤਾਨ ਬਗਾਵਤ ਤੋਂ ਸ਼ੁਰੂ ਹੋਈ। ਚਿਲੀਆਂਵਾਲਾ ਵਰਗੀ ਲੜਾਈ ਵਿੱਚ ਸਿੱਖਾਂ ਨੇ ਅੰਗਰੇਜ਼ਾਂ ਦੇ ਹੋਸ਼ ਉਡਾ ਦਿੱਤੇ। ਪਰ ਆਖਿਰਕਾਰ ਅੰਗਰੇਜ਼ਾਂ ਦੀ ਚਲਾਕੀ ਤੇ ਸਿੱਖ ਦਰਬਾਰ ਦੀ ਪੁੱਟ ਕਾਰਨ ਪੰਜਾਬ ਹਾਰ ਗਿਆ। ਅਠਾਰਾਂ ਸੌ ਉਣੰਜਾ ਵਿੱਚ ਪੰਜਾਬ ਬ੍ਰਿਟਿਸ਼ ਰਾਜ ਦਾ ਹਿੱਸਾ ਬਣ ਗਿਆ। ਸਿੱਖ ਸਾਮਰਾਜ ਖਤਮ ਹੋ ਗਿਆ।
ਪਰ ਅੱਜ ਵੀ ਜਦੋਂ ਲੋਕ ਵਡੇਰੇ ਗਾਉਂਦੇ ਹਨ ਜਾਂ ਸਾਖੀਆਂ ਸੁਣਾਉਂਦੇ ਹਨ, ਉਹ ਕਹਿੰਦੇ ਹਨ, ਰਣਜੀਤਿਆ, ਤੂੰ ਸਾਡਾ ਸ਼ੇਰ ਸੀ, ਤੂੰ ਦਿਲਾਂ ਤੇ ਰਾਜ ਕੀਤਾ, ਤੂੰ ਸਾਡੀ ਧਰਤੀ ਦੀ ਸ਼ਾਨ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਅੱਜ ਵੀ ਸ਼ੇਰ-ਏ-ਪੰਜਾਬ ਕਿਹਾ ਜਾਂਦਾ ਹੈ, ਇੱਕ ਰਾਜਾ ਜਿਸ ਨੇ ਤਲਵਾਰ ਨਾਲ ਜਿੱਤਿਆ, ਪਰ ਇਨਸਾਫ ਅਤੇ ਪਿਆਰ ਨਾਲ ਦਿਲ ਵੀ ਜਿੱਤੇ।